ਗਵਾਂਢੀਓ, ਗੁੱਡ ਮਾਰਨਿੰਗ। ਕੀ ਹਾਲ ਹੈ ਗਵਾਂਢੀਓ? ਚੜ੍ਹਦੀ ਕਲਾ। ਅਸੀਂ? ਅੱਛਾ ਯਾਰ। ਕੋਈ ਨਹੀਂ। ਫਰੇਮ ਦੇ ਵਿੱਚ ਦਿਖਾਈ ਦਿੰਦਾ ਇੱਕ ਝਰਨਾ, ਜਿਹਨੂੰ Sissu waterfall ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕੱਲ੍ਹ ਆਪਾਂ ਇਹਨੂੰ ਉਹ ਉਧਰਲੇ ਪਾਸੋਂ ਦੇਖਿਆ ਸੀਗਾ, ਉਧਰੋਂ ਇਹਦੀ ਦਿੱਖ ਘੱਟ ਸੀਗੀ, ਪਰ ਇੱਥੋਂ ਬਿਲਕੁਲ ਸਾਹਮਣੇ ਡਿੱਗਦਾ ਇਹ। ਚਟਾਨਾਂ ਦੇ ਵਿੱਚੋਂ ਦੀ ਐਨ ਪਾਣੀ ਦੀ ਧਾਰ ਡਿੱਗਦੀ ਹੈ ਤੇ ਲਗਾਤਾਰ ਇਹ ਵਹਿੰਦਾ ਹੈ। ਤੇ ਸਾਹਮਣੇ ਇਹਦੀ ਜਿਹੜੀ ਧਾਰ ਹੈ, ਉੱਥੋਂ ਆ ਕੇ ਇੱਧਰ ਦੀ ਹੁੰਦੀ ਹੋਈ ਤੇ ਇੱਥੋਂ ਦੀ ਹੁੰਦੀ ਹੋਈ ਇਹ ਦਰਿਆ ਦੇ ਨਾਲ ਰਲ ਜਾਂਦੀ ਹੈ। ਝਰਨੇ, ਨਦੀਆਂ, ਨਾਲੇ, ਦਰਿਆ, ਇਹ ਸਭ ਇੱਕ ਵੱਡੇ ਸਮੁੰਦਰ ਵੱਲ, ਵੱਡੇ ਸਾਗਰ ਵੱਲ, ਆਪਦੇ ਮੂਲ ਸਰੋਤ ਵੱਲ ਜਾ ਰਹੇ ਆ ਇਹ। ਤੇ ਆਹ ਬਹੁਤ ਸੋਹਣਾ ਹੈ। ਬੰਦੇ ਆਪਾਂ ਠਾ ਲਏ ਤੇ ਚਾਹ ਨੂੰ ਲਾਤੇ ਹੈਗੇ ਆ।
ਆਪ ਲੱਗੇ ਨਹੀਂ।
ਹਾਂ, ਆਪ ਤਾਂ ਕੁਝ ਵੀ ਨਹੀਂ ਕਰਦਾ ਮੈਂ, ਆਪ ਮੈਂ ਕੁਝ ਨਹੀਂ ਕਰਨਾ। ਇੱਥੇ ਲਿਆਂਦਾ ਤੁਹਾਨੂੰ ਇੰਨਾ ਬਹੁਤ ਆ ਬਸ। ਆ ਵੇ ਪਾਉਂਦਾ, ਧਾਰ ਬੰਨ੍ਹ ਬੰਨ੍ਹ ਪਾਉਂਦਾ।
ਹਾਂ, ਮੱਝ ਚੋਂਦੇ ਨੇ ਇਹ।
ਇੱਕ ਬਾਈ ਸਾਡਾ ਅਜੇ ਸੁੱਤਾ ਪਿਆ।
ਇਹਦਾ ਹੁਣ ਪਾ ਲਓ, ਗੁੱਟ ਨਹੀਂ ਪਾਣੀ। ਜਲਦੀ ਆ ਯਾਰ। ਯਾਰ, ਮੈਨੂੰ ਪਤਾ ਹੀ ਨਹੀਂ ਕਿੱਥੇ ਪਈ ਆ, ਉਹ ਚ ਵੇਖੋ ਨਾ।
ਬਾਈ, ਅਗਲੇ ਪਾਸੇ ਹੀ ਪਿਆ ਤੇਰੇ ਕੋਲ। Sissu ਦੇ ਵਿੱਚ ਚੜ੍ਹਦੀ ਹੋਈ ਧੁੱਪ ਦੇ ਵਿੱਚ ਰੇਡੀਓ ਜੌਕੀ ਜੀ ਲੱਗ ਗਏ ਸਾਡੇ। ਕਿਹੜਾ ਆਸਨ ਕਰ ਰਹੇ ਬਾਈ?
ਇਹਦਾ ਨਾਂ ਨਹੀਂ ਪਤਾ ਆਪਾਂ ਨੂੰ।
ਵਿਖਾਵਾ ਆਸਨ, ਵਿਖਾਵਾ ਆਸਨ ਕਰ ਰਹੇ ਆ। ਚਲੋ।
ਇਹ ਵਿਖਾਵਾ ਆਸਨ ਹੈ। ਇਹਦੀ ਸ਼ੁਰੂਆਤ ਸਾਹਮਣੇ ਬਹਿ ਕੇ, ਧੁੱਪੇ ਬਹਿ ਕੇ ਐਂ ਹੁੰਦੀ ਹੈ।
ਹਾਂ, ਠੀਕ ਹੈ।
ਐਂਡ ਕਿਵੇਂ ਹੁੰਦਾ?
ਪਰ ਜਦੋਂ ਤੱਕ ਇਹਦੀ ਵੀਡੀਓ ਨਾ ਬਣਾਓ, ਇਹਦਾ ਕੋਈ ਫਾਇਦਾ ਨਹੀਂ।
ਚਲੋ ਹੁਣ ਦੂਜੀ ਐਕਸਰਸਾਈਜ਼ ਵੀ ਕਰੋ ਜਿਹੜੀ ਕਰਦੇ ਪਹਿਲਾਂ।
ਖੜੇ ਹੋ ਕੇ। ਆਓ ਚਲੋ, ਬਦਲਦਾ ਆਸਣ, ਬਦਲਦਾ ਬਾਈ।
ਓਹ, ਬੈਠੇ ਬੈਠੇ ਨੇ।
ਇਹ ਸਕੂਲਾਂ ਵਾਲੇ ਨਹੀਂ ਕਰ ਰਹੇ, ਖੰਭ ਜੇ ਵੀ ਹਿਲਾ ਉੱਤੇ ਦੋ ਤਾੜੀਆਂ। ਬਦਲਦੇ ਐਕਸਰਸਾਈਜ਼। ਹਾਂ। ਬਾਹਾਂ ਦੋ ਵਾਰੀ ਹਿਲਾ।
ਖੜੇ ਹੋ ਗਏ ਸਰ, ਖੜੇ ਹੋ ਗਏ। ਹਾਂ।
ਓਏ ਹੋਏ।
ਚਲੋ ਮੇਰਾ ਵੀਰ।
ਨਹੀਂ ਯਾਰ, ਮਜ਼ਾਕ ਦੀ ਗੱਲ ਰਹਿ ਗਈ, ਮਜ਼ਾਕ ਨਾ। ਐਕਸਰਸਾਈਜ਼ ਜ਼ਰੂਰੀ ਹੈ ਇੱਥੇ।
ਆ ਵੇ, ਆਹ ਐਕਸਰਸਾਈਜ਼ ਬਹੁਤ ਸਹੀ ਹੈ।
ਸਹੀ ਹੈ ਨਾ?
ਫਿੱਟ ਆ ਮੁੰਡਾ ਯਾਰ ਜਮਾਂ।
ਐਕਸਰਸਾਈਜ਼ ਕਰਕੇ, ਧੁੱਪ ਸੇਕ ਕੇ, ਫੇਰ ਤੁਰਨਾ ਆਪਾਂ।
ਫੇਰ ਤੁਰਨਾ, ਹਾਂ, Manali ਵੱਲ ਨੂੰ।
ਹਾਂ।
ਅਸੀਂ ਟੈਂਟਾਂ ਚੋਂ ਬਾਹਰ ਆ ਗਏ ਸੀ ਉਧਰੋਂ ਤੇ ਧੁੱਪੇ ਇੱਥੇ ਆਵਦੇ ਮੈਟ ਸਿੱਟ ਲਏ ਸੀ। ਭਾਜੀ ਕਹਿੰਦੇ ਸੀਗੇ ਵੀ ਧੁੱਪ ਸੇਕਣੀ ਹੈ, ਮੇਰਾ ਹਜੇ ਸਰੀਰ।
ਮੈਂ ਆਸਣ ਕਰੀ ਜਾਂਦਾ।
ਭਾਜੀ ਵਾਲਾ ਹੇਅਰ ਸਟਾਈਲ ਵੇਖੋ ਤੁਸੀਂ ਯਾਰ।
ਸ਼ਾਬਾਸਨ।
ਸ਼ਾਬਾਸ਼।
ਭਾਜੀ ਦੀ ਦਾੜੀ ਦਾ ਸਟਾਈਲ
ਤੁਸੀਂ ਹੈ ਹੀ ਸ਼ਾਬ ਬਾਬਾ ਜੀ।
ਇਹਦੀ ਦਾੜੀ ਦਿਖਾ ਦਿਓ ਯਾਰ।
ਦਾੜੀ ਦਿਖਾ ਦਈਏ ਇਹਨਾਂ ਦੀ, ਇਧਰ ਨੂੰ ਕਰਾਇਓ ਮਾੜੀ।
ਬੱਕਰਾ ਕੱਟ ਜਾ ਪਵਾ ਗਿਆ ਯਾਰ।
ਬੱਕਰਾ ਕੱਟ ਪਾ ਗਏ। ਉਹ ਹੁਣ ਨਵਾਂ ਕੰਟੈਂਟ ਲੱਭ ਰਿਹਾ ਪੋਡਕਾਸਟ ਸਾਹਿਬ।
ਉਹ ਤੇਰਾ।
ਉਹ ਤੇਰੀ।
ਓਹੋ, ਜਾਣ ਦੇ ਗੁੱਸੇ ਨੂੰ।
ਕਰ ਲਾ, ਕਰ ਲੈ ਐਕਸਰਸਾਈਜ਼ ਸਪ੍ਰਿੰਟ ਲਾ ਦੇ, ਸਪ੍ਰਿੰਟ 200 ਮੀਟਰ।
ਨਹੀਂ ਨਹੀਂ,
ਜਮਾ ਸਹੀ ਰਹੂਗਾ ਸਰੀਰ, ਤਾਂ ਹੀ ਤਾਂ ਸਾਹ ਚੜ ਜਾਂਦਾ ਤੇਰਾ।
ਸਪ੍ਰਿੰਟ ਲਾ ਦੇ ਮਾਤਾ ਰਾਣੀ ਦਾ ਨਾਮ ਲੈ ਕੇ।
ਸਪ੍ਰਿੰਟ ਲਾ ਦੇ।
ਸਟ੍ਰੈਚਿੰਗ।
ਐਕਸਰਸਾਈਜ਼ ਕਰਾਉਂਦੇ ਹੋਏ, ਐਕਸਰਸਾਈਜ਼ ਕਰਾਉਂਦੇ ਹੋਏ ਕੋਚ ਸਾਹਿਬ ਨੇ ਐਕਸਰਸਾਈਜ਼ ਕਰਾਈ ਹੈ ਸ਼ਾਬਾਸ਼ਨ ਦੀ। ਇੱਕ ਅੱਧੀ ਹੋਰ ਕਰਾ ਜਾਓ।
ਨਹੀਂ ਯਾਰ,
ਉਹ ਇੱਕ ਇੱਕ ਹੋਰ ਕਰਾਉਣੀ ਤੈਨੂੰ
ਇੱਕ ਇੱਕ
ਨਾ ਨਾ ਭਰਾਵਾ, ਐ ਕਰਾਂ, ਐ ਲੱਤ ਐ ਲਾ ਦੇ।
ਆ ਜਮਾ ਸਹੀ ਹੈ। ਉਹ ਇਹ ਤਾਂ ਤੈਨੂੰ ਚਲ ਐਂ ਲਾ ਦਿੰਦੇ।
ਗੋਡਾ ਮੋੜ ਆਸਨ ਹੋ ਗਿਆ ਸੀਗਾ, ਗੋਡਾ ਮੋੜ ਆਸਨ। ਪਕੜ ਭਾਈ ਮੇਰੇ ਉਹ ਪ੍ਰਾਪਰਟੀ ਮਤਲਬ। ਅੱਛਾ, ਇਸ ਦਿਨ ਕੱਟ ਫਿਰ ਕਰ ਲੈ, ਕਰ ਲੈ। ਆਓ ਸਰ।
ਅਗਲੇ ਨੂੰ ਤਾਂ ਦਿੱਕਤ ਹੋਊਗੀ ਬਈ।
ਤੇ ਅਸੀਂ ਜਿਹੜੀਆਂ ਗੱਲਾਂ ਕਰ ਰਹੇ ਸੀਗੇ ਭਾਈ, ਉਹ ਸੀਗੀਆਂ ਇੱਥੋਂ ਦੀਆਂ ਪ੍ਰਾਪਰਟੀਆਂ ਤੇ ਇੱਥੋਂ ਦੇ ਹੋਟਲਾਂ ਬਾਰੇ। ਤੇ ਪਵਨ ਬਾਈ ਥੋੜਾ ਜਿਹਾ ਹੁਣ ਗੁੱਸੇ 'ਚ ਹੋਇਆ ਬੈਠਾ ਸੀਗਾ, ਕਹਿੰਦਾ ਯਾਰ ਜਿਹੜਾ ਕਿਹੜਾ ਆਉਂਦਾ ਜੂਨ ਦੇ ਮਹੀਨੇ 'ਚ ਆ ਜਾਂਦਾ ਹੈ। ਤੇ ਜੂਨ ਦੇ ਮਹੀਨੇ 'ਚ ਆ ਕੇ ਕਹਿੰਦਾ ਬਾਈ ਤੇਰੀ ਪ੍ਰਾਪਰਟੀ ਤੇ ਰੁਕਣਾ ਹੈ। ਤੇ ਬਾਈ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਉਹ 4-5 ਸਟਾਰ ਦੇ ਬਰਾਬਰ ਹੀ ਚਲੀ ਜਾਂਦੀ ਹੈ ਤੇ ਜੂਨ ਦੇ ਵਿੱਚ ਉਹ 6-7 ਹਜ਼ਾਰ ਤੋਂ ਘੱਟ ਨਹੀਂ ਮਿਲਦੀ। ਤੇ ਮੇਰੇ ਵਰਗਾ ਮਾਤੜ ਆ ਕੇ ਕਹਿੰਦਾ ਦੇ ਦੇ ਕਮਰਾ। ਇਹਨੂੰ ਫਿਰ ਵਿਚਾਰੇ ਨੂੰ ਗੁੱਸਾ ਚੜਦਾ ਵੀ ਯਾਰ ਕਿਉਂ ਐਂ ਕਰਦੇ ਹੋ ਤੁਸੀਂ ਮੇਰੇ ਨਾਲ, ਹਨਾ, ਵੀ ਆਹੀ ਤਾਂ ਮੇਰਾ ਕਮਾਉਣ ਦਾ ਟਾਈਮ ਹੈ ਤੇ ਜੇ ਮੈਂ ਇਸ ਟਾਈਮ ਨਾ ਕਮਾਇਆ ਤੇ ਫਿਰ ਮੈਂ ਕਦੋਂ ਕਮਾਊਂਗਾ। ਸੋ ਭਾਈ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਘੁੰਮਣਾ ਤਾਂ ਆਪਦੀ ਜੇਬ ਦੇਖ ਕੇ ਘੁੰਮੋ, ਕਿਸੇ ਦੇ ਸਿਰ ਤੇ ਨਾ ਘੁੰਮੋ।
ਸਹੀ ਗੱਲ ਹੈ ਬਈ।
ਮੇਰਾ ਕੁੱਲ ਦਾ ਬਣ ਕੇ ਸਾਥੀ ਵੇ, ਕੀ ਗੱਲ ਤੂੰ ਮੈਨੂੰ ਆਖੀ ਵੇ, ਮੈਂ ਮਾਰ ਹੁਸਨ ਵੱਲ ਝਾਤੀ ਵੇ, ਮਾਰ ਹੁਸਨ ਵੱਲ ਝਾਤੀ ਵੇ, ਗਈ ਲਾਲੀ ਤੇ ਆ ਗਈ ਸਰਦੀ, ਮੈਨੂੰ ਪਾਰ ਲੰਘਾ ਦੇ ਵੇ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਜਦੋਂ ਕੈਂਪਿੰਗ ਕੁੰਪਿੰਗ ਕਰੀਏ ਉਦੋਂ ਫਿਰ ਸ਼ੀਸ਼ੇ ਵਗੈਰਾ ਨਹੀਂ ਮਿਲਦੇਗੇ ਤੇ ਸ਼ੀਸ਼ੇ ਵਗੈਰਾ ਨਾ ਮਿਲਣ ਕਰਕੇ ਫਿਰ ਪੱਗਾਂ ਜਿਹੜੀਆਂ ਹੈਗੀਆਂ ਉਹ ਫੋਨ ਦੀਆਂ ਸਕਰੀਨਾਂ ਦੇਖ ਕੇ ਬੰਨ੍ਹਣੀਆਂ ਪੈਂਦੀਆਂ। ਠੀਕ ਹੈ ਜੀ, ਉੱਪਰਲਾ ਲੜ ਰਹਿ ਗਿਆ ਇੱਕ ਆਪਣਾ ਅਖੀਰਲਾ, ਇਹ ਲਾ ਲੈਂਦੇ ਆ। ਤੇ ਅੱਜ ਆਪਣਾ Sissu ਦੀ ਇਸ ਸੋਹਣੀ ਜਿਹੀ ਕੈਂਪਿੰਗ ਗਰਾਊਂਡ ਦੇ ਵਿੱਚ ਇਹ ਸਵੇਰ ਦਾ ਛੋਟਾ ਜਿਹਾ ਝਾਕਾ ਜਿਹੜਾ ਹੈਗਾ ਸਮਾਪਤੀ ਵੱਲ ਹੈ। ਤੇ ਮੁੰਡੇ ਜਿਹੜੇ ਹੈਗੇ ਉਹ ਤਿਆਰ ਹੋਣਗੇ, ਚੋਬਰ ਲਟਕਾ ਲੋਕ, ਇੱਕ ਲਟਕਾ ਆਪਣੇ ਪਿੱਛੇ ਬੈਠਾ ਕੈਮਰੇ ਦੇ, ਪਵਨ ਬਾਗੜੀ। ਤੇ ਹੁਣ ਇਹ ਤੋਂ ਬਾਅਦ ਆਪਾਂ ਚੱਲਾਂਗੇ Manali 14 ਗੇਬਲਸ ਦੇ ਵਿੱਚ, ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਹੈਗਾ ਹਿਸਾਬ ਕਿਤਾਬ। ਸਫ਼ਰ ਬਹੁਤ ਸੋਹਣਾ ਰਿਹਾ, ਕੈਂਪਿੰਗ ਬਹੁਤ ਸੋਹਣੀ ਰਹੀ, ਬਾਈ ਦਾ ਸਾਥ ਬਹੁਤ ਵਧੀਆ ਰਿਹਾ, ਬਣਿਆ ਰਿਹਾ ਬਾਈ ਦਾ ਸਾਥ।
ਕੱਲ੍ਹ।
ਤੇ ਹਾਂਜੀ, ਕੱਲ੍ਹ ਥੋੜ੍ਹਾ ਜਿਹਾ ਖੱਜਲ ਹੋਏ।
ਕੱਲ੍ਹ।
ਕੱਲ੍ਹ ਖੱਜਲ ਇਉਂ ਹੋਏ ਕਿਉਂਕਿ ਮੇਰੀ ਬਾਈ ਨਾਲ ਗੱਲ ਨਹੀਂ ਹੋਈਗੀ, ਰਾਬਤਾ ਨਹੀਂ ਹੋਇਆ। ਮੈਂ ਆਪਦੇ ਮਨ 'ਚ ਹੀ ਸੋਚੀ ਗਿਆ ਵੀ ਇੱਥੋਂ ਜਾਊਂਗਾ ਗੋਂਬੋ ਰੰਜਨ ਰੁਕ ਜਾਂਗੇ ਜਾ ਕੇ, ਤੇ ਬਾਈ ਨਾਲ ਗੱਲ ਨਹੀਂ ਕੀਤੀ ਜਾਂ ਕਿਸੇ ਤੋਂ ਪੁੱਛਿਆ ਨਹੀਂ ਗਾ। ਜੇ ਬਾਈ ਨੂੰ ਵੀ ਪੁੱਛਿਆ ਹੁੰਦਾ ਤਾਂ ਬਾਈ ਨੇ ਦੱਸ ਦੇਣਾ ਸੀ ਭਾਈ ਵੀ ਜਿਹੜਾ ਗੋਂਬੋ ਰੰਜਨ ਹੈ ਤੇ ਉੱਥੇ ਜਿਹੜੀ ਹੈਗੀ ਹੈ ਕੈਂਪਿੰਗ ਕਰਨ ਵਾਸਤੇ ਸਾਨੂੰ ਮਾਈਨਸ ਡਿਗਰੀ ਵਾਲੇ ਕੈਂਪ ਤੇ ਸਲੀਪਿੰਗ ਬੈਗ ਚਾਹੀਦੇ ਆ, ਉਹ ਸਾਡੇ ਕੋਲ ਹੈ ਨਹੀਂ ਸੀ।
ਤੇ ਦੂਜੀ ਗੱਲ, ਆਪਣੇ ਕੋਲ ਹੈਗੇ ਸੀ ਟੈਂਟ ਤਾਂ ਆਪਣੇ ਕੋਲ ਹੈਗੇ ਸੀ।
ਹੈਗੇ ਸੀਗੇ ਟੈਂਟ ਸੀਗੇ ਪਰ ਸਲੀਪਿੰਗ ਬੈਗ ਹੈ ਨਹੀਂ ਸੀਗੇ।
ਸੁਣੀ ਤੁਸੀਂ ਗੱਲ, ਆਪਣੇ ਕੋਲ ਟੈਂਟ ਵੀ ਹੈਗੇ ਆ, ਆਪਣੇ ਕੋਲ ਸਲੀਪਿੰਗ ਬੈਗ ਵੀ ਹੈਗੇ ਸੀਗੇ, ਪਰ ਉਹ ਗੱਲ ਹੀ ਨਹੀਂ ਹੋਈ, ਤਾਂ ਕਰਕੇ ਆਪਾਂ ਹਾਂ, ਤਾਂ ਕਰਕੇ ਆਪਾਂ ਲਿਆ ਹੀ ਨਹੀਂ ਸਕੇ।
ਅੱਛਾ, 14 ਗੇਬਲਸ ਪਏ ਹੈ। ਓਕੇ, ਓ ਮਾਈ ਗॉड, ਇਹ ਤਾਂ ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ।
ਹਾਂ,
ਮਤਲਬ ਇਹਨਾਂ ਕੋਲੇ ਪਏ ਸੀ ਉੱਥੇ, ਤੇ ਜੇ ਮੈਂ ਇਹਨਾਂ ਨਾਲ ਗੱਲ ਕੀਤੀ, ਉਹ ਮੈਂ ਮਨ 'ਚ ਹੀ ਬਣਾਈ ਗਿਆ ਬਸ ਆਪਦੀਆਂ ਵੀ ਹੁਣ ਤਾਂ ਵੀ ਠੀਕ ਆ, ਜਾ ਵੜਾਂਗੇ, ਐਂ ਕਰਾਂਗੇ। ਸੋ ਸਫ਼ਰ ਤੁਹਾਨੂੰ ਹੌਲੀ ਹੌਲੀ ਸਿਖਾਉਂਦਾ। ਮੈਨੂੰ ਇਹ ਗੱਲ ਇਹ ਸਿੱਖਣ ਨੂੰ ਮਿਲੀ ਵੀ ਭਾਈ ਜੇ ਤੁਸੀਂ ਹਾਈ ਐਲਟੀਟਿਊਡ 'ਤੇ ਕਰਦੇ ਹੋ, ਵੈਸੇ ਤਾਂ ਪਤਾ ਤਾਂ ਸੀਗਾ ਪਰ ਧਿਆਨ 'ਚ ਉਦੋਂ ਆਈ ਵੀ ਜੇ ਤੁਸੀਂ ਹਾਈ ਐਲਟੀਟਿਊਡ 'ਤੇ ਕੈਂਪਿੰਗ ਕਰਦੇ ਹੋ ਤਾਂ ਤੁਹਾਡੇ ਮਾਈਨਸ ਵਾਲੇ, ਮਾਈਨਸ ਇੰਡਿਓਰੈਂਸ ਵਾਲੇ, ਮਾਈਨਸ ਡਿਗਰੀ ਵਾਲੇ ਤੁਹਾਨੂੰ ਕੈਂਪਿੰਗ ਤੇ ਟੈਂਟ ਚਾਹੀਦੇ ਆ। ਸੋ ਭਾਈ ਗਾਂਹ ਤੋਂ ਖਿਆਲ ਰੱਖਾਂਗੇ, ਤੁਸੀਂ ਵੀ ਖਿਆਲ ਰੱਖੋ ਇਸ ਚੀਜ਼ 'ਤੇ ਕਰਦੇ ਹੋ ਕੈਂਪਿੰਗ ਤੇ ਰਾਬਤਾ ਬਣਾ ਕੇ ਚੱਲੋ।
ਤੇ ਜਿਵੇਂ ਜਿੰਨੇ ਵੀ ਮੋਹਰੀ ਬੰਦੇ ਹੁੰਦੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਰਨਾ ਕੀ ਹੈ।
ਹਾਂ, ਇਸ ਗੱਲ ਦਾ ਲੀਡਰਾਂ ਦਾ, ਕਿਉਂਕਿ ਜੇ ਹੁਣ ਦੂਜੇ ਬਾਈਆਂ ਨੂੰ ਦੱਸੀਏ ਇਹ ਗੱਲ, ਹਾਂ ਉਹਨਾਂ ਨੇ ਇਹ ਕਹਿਣਾ ਵੀ ਬਾਬਾ ਤੂੰ ਚੰਗਾ ਹੈ, ਸਾਨੂੰ ਲਈ ਫਿਰਦਾ ਹੈ, ਉੱਥੋਂ ਮੋੜ ਲਿਆ।
ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੈਗਾ, ਉਹਨਾਂ ਦਾ ਕਸੂਰ ਹੈ ਨਹੀਂ, ਕਸੂਰ ਆਪਣਾ ਹੈ।
ਬਾਕੀ ਇੱਕ ਥੋੜ੍ਹੀ ਜਿਹੜੀ ਗੱਡੀ ਸੀਗੀ ਉਹ ਪੁਰਾਣੀ ਮਾਡਲ ਹੋਣ ਕਰਕੇ ਉਹ ਵਿਚਾਰੀ ਉੱਥੇ ਜ਼ੋਰ ਲਾਉਂਦੀ ਸੀਗੀ, ਤੇ ਮੈਨੂੰ ਥੋੜ੍ਹਾ ਜਿਹਾ ਤਕਲੀਫ ਹੁੰਦੀ ਜਦੋਂ ਜ਼ੋਰ ਲੱਗਦਾ ਸੀਗਾ, ਕਿਉਂਕਿ ਜਿਹੜੀ ਸਾਧਨ ਪਿਆਰ ਨਾਲ ਰੱਖਿਆ ਹੋਵੇ ਉਹ ਥੋੜ੍ਹਾ ਤੰਗ, ਉਹਨੂੰ ਤੰਗ ਕਰਨ ਦਾ ਜੀਅ ਨਹੀਂ ਕਰਦਾ ਹੋਣਾ।
ਹੂੰ।
ਸੋ ਆਹ ਗੱਲਬਾਤ ਹੈ। ਅਗਲੀ ਗੱਲਬਾਤ ਲਈ ਜੁੜੇ ਰਹੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਕਿੱਦਾਂ ਲੱਗੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਇਓ। ਜੁੜੇ ਰਹੋ ਸਫ਼ਰਾਂ ਨਾਲ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ।
ਘੰਟੇ ਦੋ।
ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ।
ਇਹ ਸੋਹਣੀ ਕੈਂਪਿੰਗ ਸਾਈਟ ਤੋਂ ਹੁਣ ਆਪਾਂ ਚੱਲੇ ਹਾਂ, ਤੇ ਜਿਹੜਾ ਮੁਸਾਫਿਰ ਵਾਲਾ ਟਿਕਾਣਾ ਪਿੱਛੇ ਹੈਗਾ ਉੱਥੇ ਆਪਣੇ ਪਵਨ ਵਰਗੇ ਬੈਠੇ ਆ, ਉਹਨਾਂ ਨੂੰ ਮੈਂ ਉੱਥੋਂ ਚੱਕ ਕੇ ਤੇ ਫਿਰ ਗਾਂਹ Manali ਨੂੰ ਵੱਧਦੇ ਹਾਂ ਅੱਜ। ਤੇ ਆ ਬਹੁਤ ਸੋਹਣੀ ਸਾਈਟ ਆ, ਉੱਚੇ ਉੱਚੇ ਲੰਮੇ ਲੰਮੇ ਦਰਖਤ ਆ ਇੱਥੇ, ਤੇ ਇਹਨਾਂ ਦਰਖਤਾਂ ਦੇ ਥੱਲੇ ਆ ਕੇ ਜਿਹੜੇ ਟੂਰਿਸਟ ਆ ਆਪਦੇ ਟੈਂਟ ਲਾ ਲੈਂਦੇ ਆ, ਤੇ ਟੈਂਟਾਂ ਦੇ ਵਿੱਚ ਬਹਿ ਕੇ ਮੈਗੀਆਂ ਬਣਾਉਂਦੇ ਆ ਤੇ ਕੁਦਰਤ ਦਾ ਆਨੰਦ ਮਾਣਦੇ ਆ।
ਤੋ ਆਪਣਾ ਗਾਰਬੇਜ ਅਸੀਂ ਸਾਰਾ ਆਪਦਾ ਇਕੱਠਾ ਕਰਕੇ ਇੱਕ ਥਾਂ ਤੇ ਰੱਖੇ ਹੋਏ ਸੀਗੇ। ਸੋ ਭਾਈ, ਜੇ ਆਪਾਂ ਆਉਂਦੇ ਆ ਤਾਂ ਗੰਦ ਨਾ ਪਾਈਏ ਇੱਥੇ, ਇਹ ਆਪਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ। ਇੱਥੋਂ ਆਪਾਂ ਹੁਣ ਸੜਕ ਤੇ ਚੜ੍ਹ ਜਾਂਗੇ ਤੇ ਫਿਰ ਗਾਂਹ ਉਦੋਂ ਗਾਂਹ ਮੇਨ ਰੋਡ ਤੇ ਚੜ੍ਹ ਜਾਂਗੇ। ਇਹ ਜੰਗਲਾਤ ਮਹਿਕਮੇ ਦੀ ਜਗ੍ਹਾ ਸਾਰੀ, ਤੇ ਜੰਗਲਾਤ ਮਹਿਕਮੇ ਨੇ ਤਾਰ ਵੀ ਲਾਈ ਵੀ ਹੈ, ਕਿਉਂਕਿ ਇਹ ਕਈ ਵਾਰੀ ਜ਼ਿਆਦਾ ਟੂਰਿਸਟ ਆ ਜਾਂਦੇ ਆ, ਟਰੈਵਲਰ, ਉਹ ਫਿਰ ਤੰਗ ਵੀ ਕਰਦੇ ਆ ਇਹਨਾਂ ਨੂੰ। ਤੰਗ ਇਉਂ ਕਰਦੇ ਆ ਵੀ ਉਹ ਕਚਰਾ ਵਗੈਰਾ ਤੇ ਗੰਦਗੀ ਫੈਲਾਉਣ ਲੱਗ ਜਾਂਦੇ ਆ। ਇਹ ਛੋਟੀ ਸੜਕ ਹੈ ਜਿਹੜੀ, ਉਹ ਪਰੇ ਮੁਸਾਫਰ ਕੈਂਪ ਸਾਈਟ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਇਦੂੰ ਅੱਗੇ ਆਪਾਂ ਜਿਹੜਾ ਹੈਗਾ ਤਾਂਹ ਨੂੰ ਵਧ ਰਹੇ ਹਾਂ। ਸਾਹਮਣੇ ਆਪਣੇ ਦਿਖਾਈ ਦਿੰਦੀ ਹੈ ਮੁਸਾਫਰ ਕੈਂਪ ਸਾਈਟ ਤੇ ਆਹ ਦਿਖਾਈ ਦਿੰਦਾ ਇੱਕ ਖੇਤ, ਤੇ ਖੇਤ ਦੇ ਵਿੱਚ ਜਿਹੜੀ ਹੈਗੀ ਬਰੋਕਲੀ ਬੀਜੀ ਜਾਂਦੇ ਆ ਤੇ ਸਾਡੇ ਵਾਲਾ ਬੇਲੀ ਜਿਹੜਾ ਹੈਗਾ ਪੋਡਕਾਸਟ ਕਰੀ ਜਾਂਦਾ, ਕਿਉਂਕਿ ਇਹਦਾ ਕੰਮ ਹੈ ਇਹ। ਇਹ ਪੰਜਾਬ 'ਚ ਵੀ ਸਬਜ਼ੀਆਂ ਵਗੈਰਾ ਦੇ ਪੋਡਕਾਸਟ ਕਰਦਾ ਰਹਿੰਦਾ। ਤੇ ਸਾਹਮਣੇ ਦਿਸਦਾ Sissu waterfall, Sissu ਕਹਿਣ ਲੱਗਾ ਉਹਦੀ ਰੀਝ ਨਾਲ, Sissu waterfall. ਕਿਆ ਸ਼ਾਨਦਾਰ ਨਜ਼ਾਰਾ ਯਾਰ, ਕਿਆ ਬਾਤ।
ਵਿਲੋ ਦੇ ਪੇੜ ਦਾ ਇਹ ਸਾਰਾ ਵਿਲੋ ਹੈ।
ਚੱਕੋ।
ਇਹਦਾ ਬੈਟ ਬਣਦੇ ਆ।
ਹਾਂ, ਵਿਲੋ ਜਿਹਦੇ ਬੈਟ ਬਣਦੇ ਆ ਭਾਈ, ਉਹ ਆਹ ਦਰਖਤ ਹੈ। ਕਸ਼ਮੀਰ ਦੇ ਵਿੱਚ ਵੀ ਜ਼ਿਆਦਾ ਹੁੰਦਾ ਇਹ ਤੇ ਇੱਥੇ ਵੀ ਜ਼ਿਆਦਾ ਹੁੰਦਾ ਇਹ। ਤੇ ਜਿਹੜੇ ਮੁਰਗੇ ਆ ਉਹ
ਦੇਸੀ ਹੈ।
ਖਾਣਾ ਦਾਣਾ ਚੁਗੀ ਜਾਂਦੇ ਆ ਆਪਦਾ। ਚੈੱਕ। ਤੇ ਬੇਲੀ ਆਪਣਾ ਕਰੀ ਜਾਂਦਾ ਹੈਗਾ ਬਰੋਕਲੀ ਲੈਣ ਦੀ ਸ਼ੂਟ। ਇਹ ਸਾਰਾ ਲੀਜ਼ ਤੇ ਲੈ ਲੈਂਦੇ ਆ ਇਹ, ਤੇ ਲੀਜ਼ ਤੇ ਲੈਣ ਤੋਂ ਬਾਅਦ ਪਨੀਰੀ ਲਾ ਕੇ ਫਿਰ ਗਾਂਹ ਫਸਲ ਬੀਜ ਦਿੰਦੇ ਆ।
North hotel.
ਜਾਣ ਵਾਲਿਆਂ ਦੀ ਲੱਗੀ ਹੋਈ ਲੰਬੀ ਲਾਈਨ, ਜਿਹੜੇ Manali ਤੋਂ ਲੇਹ ਵੱਲ ਨੂੰ ਜਾਂਦੇ ਆ, ਬਾਰਾਲਾਚਲਾ ਜਾਂ ਸ਼ਿੰਕੁਲਾ, ਉਹਨਾਂ ਦੀ ਐਂ ਲਾਈਨ ਲੱਗ ਜਾਂਦੀ ਹੈ ਸਵੇਰੇ 8-9 ਵਜੇ ਤੋਂ ਬਾਅਦ। ਤੇ ਉਤਰਨ ਵਾਲਿਆਂ ਦਾ ਰਸ਼ ਘੱਟ ਹੁੰਦਾ, ਪਰ ਜਾਣ ਵਾਲਿਆਂ ਦਾ ਰਸ਼ ਪੂਰਾ ਹੀ ਹੋ ਜਾਂਦਾ ਹੈ। ਜਿੱਥੇ ਕਿਤੇ ਸੜਕ ਤੰਗ ਹੋ ਜਾਂਦੀ ਹੈ, ਉੱਥੇ ਫਿਰ ਇੱਕ ਪਾਸੇ ਇਹਨਾਂ ਨੂੰ ਖੜਨਾ ਪੈਂਦਾ ਵਿਚਾਰਿਆਂ ਨੂੰ, ਤੇ ਦੂਰ ਤੱਕ ਕਿਲੋਮੀਟਰ ਤੱਕ ਫਿਰ ਇਹ ਲੰਮਾ ਇਹਨਾਂ ਦਾ ਇੱਕ ਜਾਮ ਲੱਗ ਜਾਂਦਾ ਹੈ। ਤਾਂ ਹੀ ਕਹਿੰਦੇ ਆ ਵੀ Manali 'ਚ ਭਈ ਜਾਮ ਲੱਗਦੇ ਆ। ਜੂਨ ਦੇ ਵਿੱਚ ਸਾਰੇ ਹੁਣ ਵਿਹਲੇ ਹੋ ਗਏ ਆ। ਤੇ ਸੋਲਾਂਗ ਇੱਥੋਂ ਰਹਿ ਗਿਆ 6, ਸੋਲਾਂਗ ਵੈਲੀ ਜਿਹੜੀ ਕਿ ਇਹਨਾਂ ਦੀ ਇੱਕ ਪਿਕਨਿਕ ਸਪੌਟ ਹੈ ਜਾਂ ਐਕਟੀਵਿਟੀ ਸਪੌਟ ਹੈਗੀ ਹੈ। ਤੇ ਜਿਹੜੇ ਆਹ ਉੱਪਰ ਬ੍ਰਿਜ ਬਣਾਏ ਹੋਏ ਆ, ਇਹ ਐਵਲਾਂਚ ਤੋਂ ਬਚਾਉਣ ਲਈ ਬਣਾਏ ਹੋਏ ਆ ਵੀ ਸੜਕ ਨੂੰ ਐਵਲਾਂਚ ਤੋਂ ਬਚਾਉਣਾ ਹੈ, ਤੇ ਤਾਂ ਕਿ ਬਰਫ਼ ਬੁਰਫ ਜਿਹੜੇ ਪੱਥਰ ਪੁੱਥਰ ਹੈ ਉਹ ਉੱਪਰ ਦੀ ਹੋ ਕੇ ਸਿੱਧਾ ਬਿਆਸ ਚਲੇ ਜਾਣ। ਚਲੋ ਜੀ, ਜਿਹੜੀ ਪ੍ਰਾਪਰਟੀ ਦਾ ਬਾਈ ਪਵਨ ਕਰਤਾ ਧਰਤਾ ਹੈ, ਇੱਥੇ ਰਹਿੰਦਾ ਹੈਗਾ, ਆਪਾਂ ਉਸ ਪ੍ਰਾਪਰਟੀ ਦੇ ਡਾਈਨਿੰਗ ਤੇ ਕਾਮਨ ਰੂਮ 'ਚ ਬੈਠੇ ਹਾਂ। ਤੇ ਇੱਧਰ ਲੱਗੀਆਂ ਨਿਓਨ ਪੇਂਟਿੰਗਸ ਜਿਹੜੀਆਂ ਪਿਛਲੀ ਤੁਹਾਡੇ ਬਲੌਗ 'ਚ ਦੇਖੀਆਂ ਹੋਣਗੀਆਂ। ਤੇ ਆਪਣੇ ਬੇਲੀਆਂ ਨੇ ਸ਼ੁਰੂ ਕਰ ਲਈ ਟਾਵਰ ਗੇਮ।
ਪਿੰਡਾਂ ਵਾਲੇ ਹੱਥ ਪੈ ਗਈ ਅੰਗਰੇਜ਼ੀ ਗੇਮ ਆ। ਅੰਕਿਤ ਵੀ ਇੱਕ ਹੀ।
ਹੱਥ ਇੱਕ ਹੀ ਯੂਜ਼ ਕਰਨਾ ਹੁੰਦਾ? ਇੱਕ ਹੀ। ਖੱਬਾ ਤੇ ਤੁਸੀਂ ਕਿਉਂ ਦੋ ਯੂਜ਼ ਸੱਜਾ ਯਾਰ। ਹੱਥ ਨਹੀਂ, ਹੱਥ ਦਾ ਕੋਈ ਪ੍ਰੋਬਲਮ ਨਹੀਂ ਹੁੰਦੀ, ਦੋ ਲਾ।
ਇੱਕ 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 ਹੁੰਦਾ,
ਜੇ ਮਰਜ਼ੀ ਲਾ ਲਾ।
ਜਿਹੜਾ ਮਰਜ਼ੀ ਲਾ ਯਾਰ।
ਪਹਿਲੀ ਗੱਲ ਤੇ ਇਹ ਹੈ, ਤੂੰ ਆ ਚੱਕ ਲੈ ਉਂਗਲੀ।
ਇੱਕ ਹੁੰਦਾ ਇੱਕ।
ਨਹੀਂ ਝੱਟ ਪਾ
ਟਾਵਰ ਗੇਮ ਕਹਿੰਦੇ ਇਹਨੂੰ, ਕਹਿੰਦੇ ਆ ਵੀ ਗੀਟੀਆਂ ਹੀ ਕੱਢੀ ਜਾਣੀਆਂ ਹੁੰਦੀਆਂ, ਜਿਹੜਾ ਬੰਦਾ
ਜੇ ਤੋਂ ਡਿੱਗ ਪਿਆ,
ਉਹ ਯਾਰ ਕੱਢ ਲਾ ਇੰਨਾ
ਹਾਰ ਜੇ ਬਸ ਡਿੱਗ ਪਏ
ਜਿਹਦੇ ਤੋਂ ਡਿੱਗ ਪਈ
ਟਾਈਮ।
ਉਹ ਹਾਰ ਗਿਆ।
ਉਹ ਹਾਰ ਗਿਆ। ਜਿੱਲਾ ਯਾਰ ਇਹਨੂੰ ਬਸ ਇਹ ਹਾਰ ਹੀ ਨਹੀਂ।
ਡਿੱਗੂ ਉਹ ਦੂਜਾ ਥੱਲੇ ਉਂਗਲ ਲਾਤੀ।
ਕੋਈ ਨਾ ਕੋਈ ਨਾ ਲਾਈ ਜਾਂਦੇ,
ਉਂਗਲ ਹੱਥ ਦਾ ਇੱਕ ਹੀ ਲੱਗਦਾ ਬਾਬਾ।
ਨਾ ਨਾ ਇਹ ਨਾ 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 ਨਾ
ਲਾਈ ਜਾਂਦੇ ਨੇ, ਸੱਟੀ ਦੇਣੀਆਂ ਦੇ ਹੁਣ ਆ ਜਾਣਗੇ।
ਕਰ ਗਿਆ ਕੰਮ ਭਾਈ।
ਉਹ ਨਹੀਂ,
ਰਾਜਨ ਕੱਢੀ ਜਾਂਦਾ ਤੇ ਰਾਜਨ ਤੋਂ ਰੀਟੀਆਂ ਖਿੱਲਰ ਗਈਆਂ।
ਮੈਂ ਤਾਂ ਹਾਰਿਆ।
ਕੁਲਵਿੰਦਰ ਤੋਂ ਕੁਲਵਿੰਦਰ ਇੱਕ ਦੂਜੇ ਵੱਲ ਕਰੀ ਚਲੋ।
ਰਾਜਨ ਹਾਰਿਆ।
ਅੰਕਿਤ
ਤੂੰ ਛੱਡਤਾ ਯਾਰ। ਇਹ ਸਰ ਨੇ ਹਾਰਿਆ।
ਰਾਜਨ ਤਾਂ ਹਾਰਨ ਵਾਲੇ ਦਿਨ ਹੀ ਨਹੀਂ ਜੰਮਿਆ।
14 ਗੇਬਲਸ ਤੋਂ ਤੁਰਦੇ ਤੁਰਦੇ ਆਪਾਂ ਪਹੁੰਚ ਰਹੇ ਹਾਂ ਓਲਡ Manali ਵੱਲ। ਓਲਡ Manali ਉੱਥੋਂ 5 ਕਿਲੋਮੀਟਰ ਹੈ ਤੇ ਆਪਾਂ ਕਿਲੋਮੀਟਰ ਦਾ ਵਾਟ ਜਿਹੜੀ ਹੈਗੀ ਕੱਢ ਲਈਏ ਤੁਰ ਕੇ। ਜਾਂਦੇ ਆਪਾਂ ਤੁਰ ਕੇ ਜਾਵਾਂਗੇ ਤੇ ਆਉਂਦੇ ਆਪਾਂ ਆ ਜਾਂਗੇ ਉਧਰੋਂ ਆਟੋ ਕਰਾ ਕੇ, ਕਿਉਂਕਿ ਚੜ੍ਹਾਈ ਹੋਊਗੀ। ਕੀ ਗੱਲ ਹੋ ਗਈ? ਆਓ ਯਾਰ। ਤੇ ਇੱਧਰ ਸਾਡਾ ਆਰਜੇ ਜੋਕੀ ਜਿਹੜਾ ਹੈਗਾ ਉਹ ਕੰਟੈਂਟ ਭਾਲਦਾ ਫਿਰਦਾ ਸੇਬ ਦੇ ਬਾਗਾਂ ਦੇ ਕਿਸਾਨਾਂ ਨਾਲ। ਆ ਜਿਹੜਾ ਆਪਾਂ ਲਾਲ ਜਾਂ ਤੇ ਹਰਾ ਜਿਹਾ ਸੇਬ ਦੇਖ ਰਹੇ ਹਾਂ, ਇਹ ਖਾਣ ਵਿੱਚ ਹਜੇ ਕੱਚਾ ਹੈ, ਪਰ ਨਾ ਹੀ ਇਹ ਮਿੱਠਾ ਹੈ ਤੇ ਨਾ ਹੀ ਇਹਨੂੰ ਕਹਿ ਦਈਏ ਵੀ ਆਪਾਂ ਖੱਟਾ ਹੈ। ਕੱਚਾ ਜਿਹਾ ਲੱਗਦਾ ਤੇ ਥੋੜਾ ਸਖਤ ਵੀ ਹੈ। ਇਹ ਵੈਰਾਈਟੀ ਹੋਰ ਹੋਊਗੀ। ਇਹਦੇ ਲਾਲ ਲਾਲ ਲੱਗੇ ਹੋਏ ਆ, ਇਹ ਤੇ ਹਰੇ ਹਰੇ ਲੱਗੇ ਹੋਏ ਆ। ਤੇ ਸੇਬ ਇੱਥੇ ਦੇਖਣ ਤੱਕ ਦੂਰ ਤੱਕ ਸੇਬ ਦੇ ਦਰਖਤ ਹੀ ਆ। ਆ ਵੀ ਸੇਬਾਂ ਦਾ।
ਉਹ ਤੁਰੇ ਚੱਲੋ, ਬਹੁਤ ਸੋਹਣਾ।
Manali ਦਾ ਇਹ ਹੈ ਵੀ Manali ਦਾ ਮੌਸਮ ਬਦਲ ਜਾਂਦਾ ਹੈ ਤੇ ਹੁਣ ਸ਼ਾਮ ਨੂੰ ਜਿਹੜਾ ਹੈਗਾ ਆ ਦੁਪਹਿਰ ਤੋਂ ਬਾਅਦ, ਸੌਰੀ ਦੁਪਹਿਰ ਤੋਂ ਬਾਅਦ ਹਲਕੀ ਹਲਕੀ ਕਣੀ ਹੈ ਜਿਹੜੀ ਉਹ ਡਿੱਗਣ ਲੱਗ ਪਈ ਹੈ ਤੇ ਨਾਲ ਦੇ ਸਾਥੀਆਂ ਕੋਲੇ ਛਤਰੀ ਹੈ ਨਹੀਂ ਤੇ ਆਪਾਂ ਛਤਰੀ ਲੈ ਕੇ ਆਏ ਸੀਗੇ। ਤੇ ਮੇਰੇ ਵੀਰੋ ਜਿਹੜੇ ਬੰਦੇ, ਓਏ ਹੈਲੋ, ਜਿਹੜੇ ਬੰਦੇ ਘੁੰਮਣ ਦੀ ਸਿਆਣਪ ਰੱਖਦੇ ਆ ਉਹਨਾਂ ਕੋਲੇ, ਸਚਿਆਰੇ ਬੰਦੇ, ਉਹਨਾਂ ਕੋਲੇ ਛਤਰੀਆਂ ਹੁੰਦੀਆਂ।
ਸਚਿਆਰੇ ਬੰਦੇ।
ਸਾਈਡ ਤੇ ਆਈ ਜਾਂਦਾ, ਮੂੰਹ ਆਈ ਨਹੀਂ ਜਾਂਦਾ ਤੁਹਾਡਾ।
ਕੋਈ ਨਾ, ਫਿਰ ਕੀ ਹੈ, ਓਕੇ ਆ,
ਐ ਕਰ ਲੈਨੇ ਆ ਯਾਰ, ਲੈ ਹੁਣ ਦੱਸ।
ਹੁਣ ਵੀ ਨਹੀਂ ਆਉਂਦਾ ਤਾਂ ਕਰੋ।
ਹੈਂ
ਐ ਤੁਰ ਐ ਨੂੰ ਐਂਗਲ।
ਸਹੀ ਹੈ ਬਾਬਾ, ਓਕੇ ਆ।
ਯਾਰ ਸਹੀ ਹੈ, ਮਰੀ ਜਾਂਦਾ। ਇਹ ਸਿਖਾਉਂਦਾ ਆਪਾਂ ਨੂੰ ਬਲੌਗ ਬਣਾਉਣੇ ਅੰਕਿਤ। ਇਹ ਬਈ ਸਾਰੀਆਂ ਚੀਜ਼ਾਂ ਸਿਖਾਉਂਦਾ ਹਨਾ ਆਪਾਂ ਨੂੰ, ਇਹਨੂੰ ਸਭ ਪਤਾ।
ਇਹਨੂੰ ਸਭ ਪਤਾ ਪਰ
ਉਦੋਂ ਗਾਂਹ ਹੋਰ ਮੀਂਹ ਵੱਧ ਗਿਆ।
ਉਹ ਕੁਲਵਿੰਦਰ ਗੱਲ ਸੁਣੋ, ਆਪਾਂ ਜਾ ਕੇ ਨਾ ਛਤਰੀਆਂ ਖਰੀਦ ਗਏ ਯਾਰ।
ਫਰੇਮ ਦੇ ਵਿੱਚ ਵਹਿੰਦਾ ਮਨਾਲਸੂ ਦਰਿਆ, ਓਲਡ Manali ਤੇ Manali ਦੇ ਨਾਲ ਵਹਿੰਦਾ, ਮਤਲਬ Manali ਦਾ ਪੁਰਾਣਾ ਦਰਿਆ ਮਨਾਲਸੂ ਦਰਿਆ। ਇਹ ਮਨਾਲਸੂ ਦਰਿਆ ਇੱਧਰ ਜਾ ਕੇ ਬਿਆਸ ਦੇ ਚ ਰਲ ਜਾਂਦਾ ਹੈ ਤੇ ਫਿਰ ਇਹ ਬਣ ਜਾਂਦਾ ਬਿਆਸ। ਕਿਆ ਬਾਤ ਹੈ, ਬਹੁਤ ਸੋਹਣਾ ਬਰਫਾਂ ਵਾਲਾ ਬੱਦਲ, ਪਾਣੀ ਆ ਰਿਹਾ, ਮਤਲਬ ਗਲੇਸ਼ੀਅਰ ਪਿਘਲਦੇ ਹੋਏ।
ਉੱਥੇ ਅੱਗੇ।
ਓਲਡ Manali ਦੇ ਰਾਹ ਦੇ ਲਾਸਟ 7-800 ਮੀਟਰ ਤੇ ਬੋਤਲਾਂ ਦੱਸਦੀਆਂ ਪਾਣੀ ਦੀਆਂ ਹੱਥਾਂ 'ਚ ਤੇ ਇਹ ਲੱਗਿਆ ਇਸ ਮੁੰਡਿਆਂ ਨੂੰ। ਚੈੱਕ, ਬਚਪਨ ਆ ਜਾਂਦਾ ਕਦੇ ਕਦੇ, ਮੱਛਰ ਜਾਂਦੇ ਕਦੇ ਕਦੇ। ਇਹ ਤਾਂ ਅੱਗੇ ਨਹੀਂ ਟਿਕਦਾ ਯਾਰ।
ਕੰਮ ਵਾਸਤੇ ਹੁੰਦੀ ਹੈ।
ਦੇਖੋ ਤਾਂ ਪਤਾ।
ਆ ਜਾਓ, ਆ ਜਾਓ। ਓਲਡ Manali ਦਾ ਬਾਜ਼ਾਰ ਤੇ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਜਾਮ, ਤੇ ਤੁਰ ਕੇ ਜਾਣ ਵਾਲੇ ਬੰਦੇ ਰਹਿੰਦੇ ਆ ਸੌਖੇ, ਕਿਉਂਕਿ ਉਹ ਐ ਸਾਈਡ ਤੋਂ ਨਿਕਲ ਜਾਂਦੇ ਆ। ਲੈ ਬਈ ਨਿਕਲ ਜਾਂਦੇ। ਚੱਲ
ਬਾਜ਼ਾਰ ਵੇਲੇ ਆਪਾਂ।
ਚੈੱਕ ਚੈੱਕ, ਬਾਜ਼ਾਰ, ਗੋਲਗੱਪੇ। ਇੱਕ ਬਹੁਤ ਵੱਡਾ ਟੂਰਿਸਟ ਅਟਰੈਕਸ਼ਨ ਹੈ ਤੇ ਟੂਰਿਸਟ ਅਟਰੈਕਸ਼ਨ ਦੇ ਵਿੱਚ ਇੱਕ ਆ ਨਵੀਂ ਚੀਜ਼ ਇਹਨਾਂ ਨੇ ਬਣਾਈ ਵੀ ਹੈ। ਰੱਸੀਆਂ ਦੇ ਉੱਪਰ ਇਹ ਬੰਦੇ ਨੂੰ ਲਮਕਾ ਕੇ ਥੱਲੇ ਡਿਪ ਕਰਦੇ ਆ। ਕਿਉਂ ਭਾਈ ਸਾਹਿਬ, ਐਸਾ ਹੀ ਹੈ? ਆਹ ਭਾਈ ਸਾਹਿਬ ਕਰਾਉਂਦੇ ਆ, 100 ਰੁਪਇਆ ਪਰ ਪਰਸਨ ਲੈਂਦੇ ਆ ਤੇ ਥੱਲੇ ਚੁੱਭੀਆਂ ਲਵਾਉਂਦੇ ਆ ਇਹ। ਐਂ ਕਰ ਚੈੱਕ ਬਈ। ਅਗਲੇ ਪਾਸੇ ਇੱਕ ਹੋਰ ਚੱਲੀ ਜਾਂਦੀ ਗੇਮ, ਆਜੋ ਉਹ ਗੇਮ ਵੀ ਦਿਖਾਵਾਂ ਤੁਹਾਨੂੰ, ਆਜੋ। ਗਵਰਨਮੈਂਟ ਮਿਡਲ ਸਕੂਲ Manali ਤੇ ਆਪਾਂ ਚੱਲੇ ਹਾਂ ਹੋਟਲ 360 ਡਿਗਰੀ, ਹੋਸਟਲ 360 ਡਿਗਰੀ, ਜਿੱਥੇ ਹੈ ਬਾਈ ਸੁਧੀਰ। ਉਹ ਬਾਈ ਸੁਧੀਰ ਜਿਹਨੇ ਆਪਣੀ ਪਵਨ ਨਾਲ ਲਿਹਾਜ਼ ਪਾਈ ਤੇ ਪਵਨ ਜਿਹਨੇ ਆਪਣੀ ਅੱਗੇ ਹੋਰ ਲਿਹਾਜ਼ਾਂ ਪਵਾਈਆਂ। ਸੋ ਇੱਧਰ ਨੂੰ ਚੱਲ ਰਹੇ ਹਾਂ ਆਪਾਂ। ਹੋਸਟਲ 360 ਡਿਗਰੀ ਹੋਸਟਲ ਆ ਬਈ ਉਹ। ਟਾਈਗਰ ਇਨ ਟਾਈਨੀ ਸਪੌਟ 360, ਉਹ ਸੀ ਹੋਸਟਲ, ਹੋਸਟਲ 360 ਡਿਗਰੀ। ਲੈ ਵੀ ਮੁੰਡਿਆਂ ਨੂੰ ਅੱਜ ਹੋਸਟਲ ਦੇ ਵੀ ਦਿਖਾ ਦਿੰਨੇ ਆ। ਆਪਾਂ ਇਸ ਵਕਤ ਖੜੇ ਆ ਹੋਸਟਲ 360 ਡਿਗਰੀ ਦੇ ਵਿਹੜੇ 'ਚ ਤੇ ਵਿਹੜੇ 'ਚ ਲੱਗਿਆ ਇੱਕ ਸੇਬਾਂ ਦਾ ਬੂਟਾ ਤੇ ਸੇਬਾਂ ਦੇ ਬੂਟੇ ਦੇ ਪਰਲੇ ਪਾਸੇ ਦਿਸਦੇ ਡੋਰਮੈਟਰੀਜ਼, ਡੋਮਸ ਤੇ ਰੂਮ। ਇਹਨਾਂ ਦੀ ਵਾਈਬ ਵੱਖਰੀ ਹੁੰਦੀ ਹੈ ਹੋਸਟਲ ਦੀ। ਇੱਥੇ ਆ ਕੇ ਫੋਰਨਰ ਜ਼ਿਆਦਾ ਰਹਿੰਦੇ ਆ, ਬੈਕ ਪੈਕਰਸ ਜ਼ਿਆਦਾ ਰਹਿੰਦੇ ਆ ਜਾਂ ਬਾਈਕਰਸ ਜ਼ਿਆਦਾ ਰਹਿੰਦੇ ਆ। ਸੋ ਭੀੜ ਭੜੱਕੇ ਵਾਲੀ ਜਗ੍ਹਾ ਦੇ ਵਿੱਚ ਹੈ ਇਹ, ਕਾਰਾਂ ਵਗੈਰਾ ਨਹੀਂ ਪਹੁੰਚਦੀਆਂ ਇੱਥੇ, ਪਾਰਕਿੰਗ ਦੀ ਜਗ੍ਹਾ ਮੁਸ਼ਕਿਲ ਹੀ ਮਿਲਦੀ ਹੈ ਇੱਥੇ। ਹੋਸਟਲ 360 ਰਿਵਰ ਸਾਈਡ ਸਟੇ ਹੈ ਜੀ। ਤੇ ਇੱਧਰ ਲਿਖੇ ਹੋਏ ਸਲੋਗਨ ਕੁਛ ਮੁੰਡਿਆਂ ਨੇ ਆਪਦੀ ਪਸੰਦ ਦੇ, "I survived, I'm free, solitude over toxicity." ਤੇ ਤੈਨੂੰ ਦੱਸਿਆ ਅੰਕਿਤ, ਉਹ ਦੇਖ ਲੈ, ਸੋਲੀਟਿਊਡ ਓਵਰ ਟੌਕਸਿਟੀ।
ਟੌਕਸਿਸਿਟੀ।
ਹਾਂ, thank you for correcting me. Baba ਜੀ, ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ ਕੁਝ ਹੈ?
No comments.
No comments about this.
About this bullshit.
ਹਾਂ, ਉਹ ਲਿਖਿਆ ਹੋਇਆ ਹੈ। ਜ਼ਾਲਮਾ ਕਿੱਥੇ ਬੈਠਾ ਹੈ?
ਕਿੱਥੇ ਲੁਕਿਆ ਬੈਠਾ? ਦਾੜ੍ਹੀ ਬਹੁਤ ਵਧਾਈ ਬੈਠਾ ਪਤੰਦਰ ਦੇ ਕੀ। ਸੁਧੀਰ, ਸੁਧੀਰ ਬਿਸ਼ਨੋਈ, ਕੀ ਹਾਲ ਹੈ ਬਾਈ?
ਅੱਲਾ ਹਬੀਬੀ।
ਅੱਲਾ ਹਬੀਬੀ।
ਕਿੱਦਾਂ?
ਕੀ ਬਾਤ ਹੈ, ਠੀਕ ਠਾਕ ਹੋ?
ਮੈਂ ਬਹੁਤ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ?
ਕਿਰਪਾ।
ਬਹੁਤ ਵਾਲੀ ਦਾੜ੍ਹੀ ਮੁੱਛ ਹੈ।
ਉਹ ਬਸ ਥੋੜੀ ਹੋਰ, ਮੈਂ ਬਾਬਾ ਬਣਨਾ ਹੁਣ ਤਾਂ।
ਉਹ ਮੈਂ ਵੇਖੀ ਹੈ ਤੇਰੀ ਫੋਟੋ ਪੁਰਾਣੀ, ਮੈਂ ਦੇਖੀ ਹੈ ਤੇਰੀ ਪੁਰਾਣੀ ਫੋਟੋ। ਲਓ ਬਈ, ਇਹ ਬਾਈ ਸੁਧੀਰ ਬਿਸ਼ਨੋਈ ਸੀਤੋ ਗੁੰਨੋ ਤੋਂ, ਇਹ ਅੰਕਿਤ ਕੁਮਾਰ ਜੀ ਮੁਕਤਸਰ, ਕੁਲਵਿੰਦਰ ਕੁਮਾਰ, ਕੁਲਵਿੰਦਰ ਸਿੰਘ radio jockey, all India announcer, ਤੇ ਆ ਆਪਣੇ ਰਾਜਨਦੀਪ ਸਿੰਘ ਦਿਓਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਚੱਲੀਏ ਹੁਣ ਆਪਾਂ।
ਹੋਰ ਸਰ, ਠੀਕ ਠਾਕ ਹੋ?
ਵਧੀਆ, ਕਿਰਪਾ ਜੀ।
ਚੜ੍ਹਦੀ ਕਲਾ। ਇਹ ਆ ਬਾਈ ਆਪਾਂ ਨੂੰ Manali ਦੀ ਮਿੱਥ ਤੋੜਨ ਵਾਲਾ। ਹਾਂ, ਇੱਕ ਚੀਜ਼ ਦਿਖਾਈ ਦਿੱਤੀ ਹੈ ਇੱਥੇ, ਸ਼ਿਵਰਾਜ ਮੈਕਰੈਮੇ ਵਾਲਾ। ਕੀ ਬਾਤ!
ਸ਼ਿਵਾਏ।
ਕੀ ਹੈ?
ਸ਼ਿਵਾਏ।
ਸ਼ਿਵਾਏ ਸ਼ਿਵਰਾਜ ਕਹੋ ਯਾਰ, ਤੁਸੀਂ ਗਲਤ ਪੜ੍ਹਿਆ ਗਿਆ।
ਆ ਬਾਬਾ, ਸ਼ਿਵਰਾਜ।
ਬਾਈ ਸ਼ਿਵਰਾਜ ਮੈਕਰੇਮੇ ਵਾਲਾ, ਕਸਟਮਾਈਜ਼ your own dream.
ਲਓ ਜੀ, Manali ਦੇ ਸੋਵੀਨੀਅਰ, ਸੁਗਾਤਾਂ, ਸਟਿੱਕਰ, ਫ੍ਰਿਜ ਮੈਗਨੇਟ, ਬੁੱਧਾ, ਸ਼ਿਵਾ, ਕੀ ਬਾਤ। ਉਧਰ ਬਾਰਕੋਡ ਤੇ ਛੱਲੇ, ਇਹਦੇ ਛੱਲਿਆਂ ਦੇ ਵਿੱਚ ਸਾਡੇ ਛੱਲੇ, ਮੂਨ ਡਾਂਸ। ਜਿਹੜੇ ਹੋਸਟਲ 'ਚ ਆਪਾਂ ਗਏ ਸੀ, ਉੱਥੇ ਵਾਪਸ ਆ ਗਏ ਤੇ ਬਾਈ ਸੁਧੀਰ ਨੇ ਆ ਸ਼ਰਟ ਪੇਂਟ ਕਰਾਈ ਹੈ, ਗੁੱਡਵਿਲ ਹੰਟਿੰਗ ਲਿਖਾਇਆ। ਇਹਨਾਂ ਹੋਸਟਲਾਂ ਦਾ ਇਹੀ ਮਾਹੌਲ ਹੁੰਦਾ, ਇਹੀ ਰੰਗ ਢੰਗ ਹੁੰਦਾ ਵੀ ਇੱਥੇ ਆਰਟਿਸਟ ਆਉਂਦੇ ਆ, ਤਰ੍ਹਾਂ ਤਰ੍ਹਾਂ ਦੇ ਆਰਟਿਸਟ ਆਉਂਦੇ ਆ ਤੇ ਪੇਂਟਿੰਗ ਕਰਨ ਵਾਲਾ ਕੋਈ, ਕੋਈ ਸਿੰਗਰ ਆਉਂਦਾ, ਕੋਈ ਗਿਟਾਰਿਸਟ ਆਉਂਦਾ ਹੈ, ਕੋਈ ਮਿਊਜ਼ੀਸ਼ੀਅਨ ਆਉਂਦਾ ਹੈ, ਐਂ ਆਉਂਦੇ ਆ, ਤੁਰੇ ਫਿਰਦੇ ਆ ਤੇ ਆਪਦਾ ਕਰਦੇ ਆ। ਕੀ ਬਾਤ ਹੈ। ਮਾਲ ਰੋਡ Manali ਤੇ ਉਹਦੀ ਇੱਕ ਸ਼ਾਮ, ਤੇ ਸ਼ਾਮ ਨੂੰ ਪੈਂਦਾ ਮੀਂਹ ਤੇ ਹੱਥਾਂ 'ਚ ਫੜੀਆਂ ਛਤਰੀਆਂ ਦੱਸਦੀਆਂ ਭਈ ਸਿਆਣੇ ਸੈਲਾਨੀ ਐ। ਸਾਡੇ ਕੋਲ ਇੱਕ ਹੀ ਹੈ।
ਸਚਿਆਰੇ।
ਅਸੀਂ ਇੱਕ ਥੱਲੇ ਹੋਈ ਜਾਂਦੇ ਹਾਂ, ਕਦੇ ਇੱਧਰ ਹੋ ਗਏ, ਕਦੇ ਇੱਧਰ ਹੋ ਗਏ, ਤੇ ਰੌਣਕਾਂ ਲੱਗ ਜਾਂਦੀਆਂ ਇਸ ਵੇਲੇ ਇਸ ਮਾਲ ਰੋਡ ਦੇ ਉੱਪਰ। ਪਰ ਮੀਂਹ ਕਰਕੇ ਜਿਹੜਾ ਹੈਗਾ ਥੋੜਾ ਰਸ਼ ਘਟ ਜਾਂਦਾ ਹੈ। ਬਸ ਆ ਚਹਿਲ ਪਹਿਲ ਹੈ, ਇਸ ਕਰਕੇ Manali ਜਿਹੜੇ ਹੈਗੇ ਲੋਕਾਂ ਨੇ ਮਸ਼ਹੂਰ ਕੀਤੀ ਹੋਈ ਹੈ ਤੇ ਉਹ ਰਸ਼ ਬਹੁਤ ਹੋ ਜਾਂਦਾ ਇੱਥੇ ਜਦੋਂ ਪੀਕ ਸੀਜ਼ਨ ਹੁੰਦਾ ਹੈ। ਅਜੇ ਵੀ ਉਹ ਦੁਕਾਨਾਂ 'ਚ ਤੁਸੀਂ ਦੇਖ ਸਕਦੇ ਹੋ ਵੀ ਖੜੇ ਆ ਸੈਲਾਨੀ, ਉਹ ਆਸਰਾ ਲਈ ਖੜੇ ਜਿਨ੍ਹਾਂ ਕੋਲ ਛਤਰੀਆਂ ਹੈ ਨਹੀਂ। Manali ਦੇ ਬਾਜ਼ਾਰ ਚੋਂ ਖਰੀਦੋ ਫਰੋਖਤ ਕਰਨ ਤੋਂ ਬਾਅਦ ਅਸੀਂ ਭੁੰਡੋ ਭੁੰਡੀ ਹੋ ਗਏ ਹੁਣ। ਭੁੰਡੋ ਭੁੰਡੀ ਭਾਵ ਅਸੀਂ ਆਟੋ ਕਰਾ ਲਿਆ, ਉਧਰ ਵਹਿੰਦਾ ਬਿਆਸ ਦਰਿਆ ਤੇ ਪੈਂਦੀ ਹਲਕੀ ਹਲਕੀ ਬਾਰਿਸ਼। ਇਹ ਮੇਰੇ ਨਾਲ ਬੈਠੇ ਮੇਰੇ ਵੀਰ ਕੌਣ ਕੌਣ? ਕੁਲਵਿੰਦਰ ਆਰਜੇ ਤੇ ਰਾਜਨ ਦਿਓਲ। ਬਹੁਤ ਅੱਜ ਤੱਕ ਕਾੜ ਕੱਢ ਕੇ ਲਿਆਇਆ ਗਿਆ ਕੁਲਵਿੰਦਰ ਹੈ ਬਈ।
ਪੂਰੀ ਪੂਰੀ ਬਈ, ਪੂਰੀ ਪੂਰੀ ਮਾਰ ਮਾਰ ਕੇ ਮੂਹਰੇ ਬੈਠਾ।
ਪੂਰੀ ਮਾਰ ਮਾਰ ਕੇ ਆਇਆ ਇਦਾਂ ਸਮਾਨ ਦੀ ਹੈ। ਵਧਾਈ ਦਾ ਪਾਤਰ ਆ ਬੰਦਾ ਹੈ।
ਅੰਕਿਤ ਵੀਰੇ, ਵਧਾਈਆਂ ਹੋਣ ਤੈਨੂੰ।
ਸੁਲਤਾਨ ਦਾ ਬਰਥਡੇ ਮਨਾ ਰਹੇ ਹਾਂ ਆਪਾਂ ਪਵਨ ਬਾਗੜੀ ਦੇ ਨਾਲ, ਸੁਲਤਾਨ ਦਾ ਬਰਥਡੇ। ਬਈ ਅਨੰਤ, ਚੱਲ ਕੇਕ।
ਹੈਪੀ ਬਰਥਡੇ ਕਰੇ।
ਹੈਪੀ ਬਰਥਡੇ ਸੁਲਤਾਨ।
ये खाने का नहीं है ये।
ਸਾਡਾ ਪਿਆਰਾ ਸੁਲਤਾਨ ਤੇ ਉਹਦਾ ਬਰਥਡੇ।
आजो मैडम, आप शॉट ले लो।
ਹਾਂਜੀ ਭਾਈ, ਲੈ ਰਹੇ।
ਫੋਨ ਫੜ ਲਓ ਬਾਈ।
ये ऊपर, ऊपर, ऊपर ही, ऊपर ही, ऊपर बेटा, ऊपर है।
ਲਓ ਭਾਈ, ਮੈਨੂੰ ਫੜਾ ਦੇ।
ऊपर है बर्थडे।
ਮੇਰੇ ਕੋਲ
ऊपर है।
वीडियो कॉल चल रही है।
सुल्तान के अकाउंट से लाइव तो हो कोई।
ਚੈੱਕ।
आओ जाओ। ओए ओए, ऊपर है बर्थडे सुल्तान।
एक मिनट रुको, एक मिनट, मैं लाइव हो जाऊँ थोड़े।
ਹਾਂਜੀ ਸੁਲਤਾਨ।
बर्थडे बॉय के मजे है।
अरे इसमें है ही नहीं सुल्तान का।
मेरे में से ले लो, मेरे से।
ਪੂਰਾ ਬਣਾ ਬੈਠਾ ਯਾਰ ਬਰਥਡੇ ਬॉय।
आपका फोन, आपके फोन में है ना?
ਦਰਿਆ ਦਾ ਕਿਨਾਰਾ ਹੋਵੇ ਤੇ ਪੁਰਾਣੇ ਪਾਪੀ ਮਿਲ ਜਾਣ। ਬਾਈ ਸਿਮਰਨ, ਕੀ ਬਾਤ ਹੈ।
ਚਮਚਾ ਵਿੱਚ ਰਹਿ ਗਿਆ।
ਦੂਜੇ ਚਮਚੇ ਨਾਲ ਕੱਢ ਲਓ, ਦੂਜੇ ਨਾਲ ਕੱਢ ਲਓ।
ਲੈ ਦੂਜਾ ਚਮਚਾ ਦੇ।
ਤੇ ਇੱਥੇ ਜਾਂਦੇ ਵਕਤ ਆਪਾਂ ਜਿਹੜਾ ਹੈਗਾ ਖਾਣਾ ਦਾਣਾ ਬਣਾਈ ਜਾਂਦੇ ਆ। ਰੇਤਾ ਉੱਤੇ।
ਹੁਣ ਇਹ ਚੱਟ ਕੇ ਥੋੜੀ ਪਾਉਂਗਾ।
ਸਾਫ਼ ਕਰ ਲਾ। ਤੇ ਮੁੰਡੇ ਕਹਿੰਦੇ ਜਿਹੜਾ ਸਮਾਨ ਆ ਇਹ ਵੰਡਣ ਪਿੱਛੇ ਲੜਾਂਗੇ ਆਪਾਂ, ਕਹਿੰਦੇ ਖਾ ਹੀ ਲਓ ਇਦੂੰ ਚੰਗਾ। ਗਾਂਹ ਹੋ ਜਾ ਮਾੜਾ ਜਿਹਾ।
ਗਾਂਹ ਹੋ ਗਿਆ ਤਾਂ ਫਿਰ ਹਿੱਲਣਾ ਪੈ।
ਹੋਰ ਬਈ ਸਿਮਰਨ?
ਬਸ, ਤੁਸੀਂ ਤਾਂ ਮੈਨੂੰ ਜਾਣਦੇ ਹੀ ਹੋ।
ਆਪ ਹਾਂ, ਤੁਹਾਨੂੰ ਸਾਰੇ ਜਾਣਦੇ ਆ। ਤੁਹਾਨੂੰ ਕੌਣ ਨਹੀਂ ਜਾਣਦਾ?
ਚੰਗਾ ਮੈਂ।
ਤੇ ਚੱਲੇ ਕਿੱਥੇ ਹੋ?
ਚੌਲ ਵਿੱਚ ਫਿਰ ਹੈ।
ਆਪਾਂ Sissu.
Sissu ਚੱਲੇ?
Manali.
ਠੀਕ।
ਬਾਕੀ ਦੀਪਕ ਤਾਲ।
ਦੀਪਕ ਤਾਲ ਵੀ ਜਾਣਾ?
ਵਧੀਆ ਨਾ?
ਹਾਂ, ਵਧੀਆ।
ਜਾ ਸਕਦਾ।
ਜਾਓ ਜਾਓ। ਬਹੁਤ ਸੋਹਣੀ ਹੁੰਦੀ ਵੀਡੀਓ ਯਾਰ। ਸਿਮਰਨ ਬਾਈਕਰ। ਤੇ ਆਹ ਬਾਈਆਂ ਦੇ ਖੜੇ ਮੋਟਰਸਾਈਕਲ ਜਿਹੜਿਆਂ ਤੇ ਉਹ ਆਏ ਆ, ਇੱਕ ਦੋ ਦਿਨ ਦਾ ਆਪਦਾ ਜਿਹੜਾ ਹੈਗਾ ਸ਼ੁਗਲ ਮੇਲਾ ਕਰਨ ਆਏ ਆ। ਬਠਿੰਡਾ, ਚੰਡੀਗੜ੍ਹ ਤੇ ਫਤਿਹਗੜ੍ਹ ਸਾਹਿਬ। ਕੋਈ ਸਮਾਨ ਨਹੀਂ, ਬਸ ਇਕੱਲੇ ਬੈਗ, ਇੱਕ ਬੈਗ ਦੇ ਵਿੱਚ ਕੱਪੜੇ ਪਾਏ ਹੋਏ ਆ। ਇੱਕ ਆਹ ਬੈਗ ਆ ਤੇ ਇੱਕ ਦੋ ਟੈਂਕ ਬੈਗ ਹੋਣਗੇ। ਸ਼ੌਂਕੀ ਮੁੰਡੇ ਚੱਲੇ ਆ ਉਧਰ।
ਵੰਗ ਟੁੱਟ ਗਈ ਹਰੇ ਰੰਗ ਦੀ, ਹੋ ਵਿੱਚੋਂ ਇਸ਼ਕ ਦੀ ਵਾਸ਼ਨਾ ਆਵੇ। ਅੱਖੀਆਂ ਨੂੰ ਦਿਸਦੀ ਨਾ ਤੇ ਪਰ ਇਹ ਰੂਹ ਨੂੰ ਦਿਸਦੀ ਜਾਵੇ। ਇਹ ਨਾਚ ਨੇ ਇਸ਼ਕੇ ਦੇ, ਆਓ ਮੁੰਡੇ ਝੂਮ ਝੂਮ ਕੇ ਨੱਚਦੇ। ਇਹ ਡਗੇ ਪ੍ਰੀਤਾਂ ਦੇ ਨੀ ਤੇਰਾ ਨਾਂ ਲੈ ਲੈ ਕੇ ਵੱਜਦੇ। ਇਹ ਡਗੇ ਪ੍ਰੀਤਾਂ ਦੇ ਨੀ ਤੇਰਾ ਨਾਂ ਲੈ ਲੈ ਕੇ ਵੱਜਦੇ। ਹੋ।